ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਚਾਰ ਸੌ ਨੜਿਨਵੇਂ ਤੋਂ ਲੈ ਕੇ ਪੰਜ ਸੌ ਤੱਕ ਸਮਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਗੂਜਰੀ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਗੂਜਰੀ ਮਹੱਲਾ ਪੰਜਵਾਂ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਅਨੇਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਪੋਰਾ। ਠਾਕਰ ਤੁਝ ਬਿਨ ਆਹੇ ਨ ਮੋਰਾ। ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਤੋਰਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਸਾਡੇ ਜਿਹੜੇ ਰਿਸ਼ਤੇ ਨੇ, ਮਾਤਾ ਪਿਤਾ, ਭਰਾ, ਪੁੱਤਰ, ਹੋਰ ਰਿਸ਼ਤੇ, ਕਹਿੰਦੇ ਇਹਨਾਂ ਦਾ ਜਿਹੜਾ ਆਸਰਾ ਬੜਾ ਕਮਜ਼ੋਰ ਆ। ਕਹਿੰਦੇ ਮਾਇਆ ਦੇ ਮੈਂ ਬੜੇ ਹੀ ਚਲਤ ਦੇਖੇ ਨੇ, ਮਾਇਆ ਬੜੀ ਭਰਮਾਉਣ ਵਾਲੀ ਆ, ਪਰ ਮਾਇਆ ਕਦੇ ਸਾਥ ਨਹੀਂ ਦਿੰਦੀ। ਮਾਇਆ ਦਾ ਸਾਥ ਝੂਠਾ ਹੈ। ਕਹਿੰਦੇ ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਡੇ ਤੋਂ ਬਿਨਾਂ ਸਦਾ ਦਾ ਆਸਰਾ ਮੇਰਾ ਕੋਈ ਨਹੀਂ। ਕਹਿੰਦੇ ਮੇਰੇ ਵਿੱਚ ਕੋਈ ਗੁਣ ਨਹੀਂ ਹੈਗੇ, ਮੈਂ ਗੁਣਹੀਨ ਆ। ਕਹਿੰਦੇ ਮੈਂ ਅਨਾਥ ਹਾਂ। ਕਹਿੰਦੇ ਹੇ ਪਰਮੇਸ਼ਰ ਜੀ, ਕਹਿੰਦੇ ਮੈਂ ਤੁਹਾਡੇ ਨਾਥ ਦਾ ਹੀ ਆਸਰਾ ਤੱਕਿਆ ਹੈ, ਮੈਨੂੰ ਸਿਰਫ ਤੁਹਾਡਾ ਹੀ ਆਸਰਾ ਹੈ। ਕਹਿੰਦੇ ਬਲ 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 ਚਰਨ ਤੁਮਾਰੇ ਈਹਾ, ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਤੁਹਾਡੇ ਚਰਨ ਕਮਲਾਂ ਦੇ ਆਸਰੇ ਤੋਂ ਬਲਿਹਾਰੇ ਹਾਂ, ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਕਹਿੰਦੇ ਕਹਿੰਦੇ ਸਾਧ ਸੰਗਤ ਦੇ ਵਿੱਚ ਨਾਨਕ ਜੀ ਕਹਿੰਦੇ ਪਰਮੇਸ਼ਰ ਜੀ, ਜਦੋਂ ਤੋਂ ਤੁਹਾਡਾ ਦਰਸ਼ਨ ਕਰ ਲਿਆ, ਮੈਨੂੰ ਹੁਣ ਦੁਨੀਆ ਦੀ ਸਾਰੀ ਮੁਥਾਜੀ ਮੇਰੀ ਖਤਮ ਹੋ ਗਈ ਆ, ਮੈਨੂੰ ਕਿਸੇ ਦੀ ਮੁਥਾਜੀ ਨਹੀਂ ਰਹਿ ਗਈ, ਮੈਨੂੰ ਸਿਰਫ ਤੁਹਾਡਾ ਹੀ ਆਸਰਾ। ਗੂਜਰੀ ਮਹੱਲਾ ਪੰਜਵਾਂ। ਆਲ ਜਾਲ ਭਰਮ ਮੋਹ ਤਜਾਵੈ, ਪ੍ਰਭ ਸੇਤੀ ਰੰਗ ਲਾਈ। ਮਨ ਕੋ ਇਹ ਉਪਦੇਸ ਦ੍ਰਿੜਾਵੈ, ਸਹਿਜ ਸਹਿਜ ਗੁਣ ਗਾਈ। ਸਾਜਨ ਐਸੋ ਸੰਤ ਸਹਾਈ, ਜਿਸ ਭੇਟੇ ਤੂਟੈ ਮਾਇਆ ਬੰਦ, ਬਿਸਰ ਨ ਕਬਹੂੰ ਜਾਈ। ਰਹਾਉ।
ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਗੁਰੂ ਦਾ, ਸੰਤ ਦਾ ਸੰਗਤ ਕਹਿੰਦੇ ਇਸ ਤਰ੍ਹਾਂ ਸਹਾਇਤਾ ਕਰਦੀ ਆ, ਜੀਵ ਦੇ ਕਹਿੰਦੇ ਸਾਰੇ ਭਰਮ ਦੇ ਪਰਦੇ, ਮੋਹ, ਸਾਰੇ ਮਾਇਆ ਦੇ ਧੰਦੇ ਖਤਮ ਕਰ ਦਿੰਦੀ ਆ ਜਿਹੜੀ ਇਹ ਗੁਰੂ ਦੀ ਸੰਗਤ ਆ। ਕਹਿੰਦੇ ਗੁਰੂ ਦੀ ਸੰਗਤ ਕੀਤਿਆਂ ਪਰਮੇਸ਼ਰ ਦੇ ਨਾਲ ਪ੍ਰੇਮ ਪੈ ਜਾਂਦਾ। ਕਹਿੰਦੇ ਗੁਰੂ ਕਹਿੰਦੇ ਸਾਡੇ ਮਨ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਣ ਦਾ ਇਹ ਉਪਦੇਸ਼ ਦ੍ਰਿੜ ਕਰ ਦਿੰਦੇ ਨੇ ਕਿ ਅਸੀਂ ਫਿਰ ਅਡੋਲਤਾ ਦੇ ਵਿੱਚ ਟਿਕ ਕੇ ਪਰਮੇਸ਼ਰ ਦੇ ਗੁਣ ਗਾਉਂਦੇ ਹਾਂ। ਸਾਨੂੰ ਉਪਦੇਸ਼ ਦਿੰਦੇ ਨੇ ਗੁਰੂ ਕਿ ਪਰਮੇਸ਼ਰ ਦੇ ਗੁਣ ਗਾਵੋ। ਜਿਸ ਭੇਟੇ ਟੁੱਟੇ ਮਾਇਆ ਬੰਦ, ਬਿਸਰ ਨ ਕਬਹੂੰ ਜਾਈ। ਕਹਿੰਦੇ ਉਹ ਪਰਮੇਸ਼ਰ ਕਹਿੰਦੇ ਜਿਹਦਾ ਮਿਲਾਪ ਹੋਣ ਦੇ ਨਾਲ ਮਾਇਆ ਦੇ ਸਾਰੇ ਬੰਧਨ ਟੁੱਟ ਜਾਂਦੇ ਨੇ, ਮੇਰੇ ਹਿਰਦੇ ਤੋਂ ਉਸ ਪਰਮੇਸ਼ਰ ਦੀ ਯਾਦ ਕਦੇ ਵੀ ਨਾ ਭੁੱਲੇ। ਕਰਤ ਕਰਤ ਅਨੇਕ ਬਹੁ ਪਾਤੀ, ਨੀਕੀ ਇਹ ਠਹਿਰਾਈ। ਮਿਲ ਸਾਧੂ ਹਰ ਜਸ ਗਾਵੈ, ਨਾਨਕ ਭਵਜਲ ਪਾਰ ਪਰਾਈ। ਕਹਿੰਦੇ ਬਹੁਤ ਸੋਚਾਂ ਵਿਚਾਰਾਂ ਤੋਂ ਬਾਅਦ ਇਹ ਸਭ ਤੋਂ ਉੱਚੀ ਵਿਚਾਰ ਕਹਿੰਦੇ ਸਮਝ ਵਿੱਚ ਆਈ ਆ ਕਿ ਜਿਹੜਾ ਜੀਵ ਗੁਰੂ ਦੀ ਸ਼ਰਨ ਵਿੱਚ ਬਹਿ ਕੇ ਪਰਮੇਸ਼ਰ ਦੇ ਕਹਿੰਦੇ ਗੁਣ ਗਾਉਂਦਾ, ਪਰਮੇਸ਼ਰ ਦੀ ਸਿਫਤ ਸਲਾਹ ਕਰਦਾ, ਉਹਦਾ ਨਾਮ ਜਪਦਾ, ਫਿਰ ਕਹਿੰਦੇ ਨਾਨਕ ਜੀ ਉਹ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਤਰ ਜਾਂਦਾ ਕਹਿੰਦੇ। ਗੂਜਰੀ ਮਹੱਲਾ ਪੰਜਵਾਂ। ਖਿਨ ਮੈਂ ਥਾਪ ਉਥਾਪਨ ਹਾਰਾ, ਕੀਮਤ ਜਾਏ ਨਾ ਕਰੀ। ਰਾਜਾ ਰੰਕ ਕਰੈ ਖਿਨ ਭੀਤਰ, ਨੀਚੈ ਜੋਤ ਤਰੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਇੱਕ ਪਲ ਦੇ ਵਿੱਚ ਸਭ ਕੁਝ ਪੈਦਾ ਕਰਨ ਵਾਲਾ ਤੇ ਇੱਕ ਪਲ ਵਿੱਚ ਸਭ ਕੁਝ ਖਤਮ ਕਰਨ ਵਾਲਾ ਹੈ। ਉਹਦੀ ਕਹਿੰਦੇ ਕੀਮਤ ਨਹੀਂ ਪਾਈ ਜਾ ਸਕਦੀ, ਉਹਦੀ ਵਡਿਆਈ ਕੀਤੀ ਨਹੀਂ ਜਾ ਸਕਦੀ, ਉਹਦੀ ਪੂਰੀ ਵਡਿਆਈ ਦਾ ਅੰਤ ਨਹੀਂ ਪਾਇਆ ਜਾ ਸਕਦਾ। ਕਹਿੰਦੇ ਰਾਜੇ ਤੋਂ ਇੱਕ ਪਲ ਵਿੱਚ ਰੰਕ ਕੰਗਾਲ ਕਰ ਸਕਦਾ, ਇੱਕ ਕੰਗਾਲ ਵਿੱਚ ਆਪਣੀ ਜੋਤ ਪ੍ਰਕਾਸ਼ ਕਰਕੇ ਰਾਜਿਆਂ ਦੇ ਬਰਾਬਰ ਕਰ ਸਕਦਾ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਧਿਆਈਏ ਆਪਣੋ ਸਦਾ ਹਰੀ, ਸੋਚ ਅੰਦੇਸਾ ਤਾ ਕਾ ਕਹਾ ਕਰੀਐ, ਜਾ ਮੈਂ ਏਕ ਕਰੀ। ਰਹਾਉ। ਕਹਿੰਦੇ ਸਦਾ ਆਪਣੇ ਉਸ ਪਰਮੇਸ਼ਰ ਦਾ ਨਾਮ ਧਿਆਉਣਾ ਚਾਹੀਦਾ ਹੈ, ਜੋ ਕਹਿੰਦੇ ਇੱਕ ਘੜੀ ਦੇ ਵਿੱਚ ਖਤਮ ਹੋਣ ਵਾਲੀ ਮਾਇਆ ਹੈ, ਮਾਇਆ ਦਾ ਸਾਰਾ ਪਸਾਰਾ ਹੈ, ਉਹਦੀਆਂ ਸੋਚਾਂ ਅੰਦੇਸੇ ਕਿਉਂ ਲਾਉਣੇ ਨੇ, ਉਹਦੇ ਪਿੱਛੇ ਆਪਣਾ ਜੀਵਨ ਕਿਉਂ ਖਰਾਬ ਕਰਨੇ ਆ। ਸਦਾ ਉਸ ਪਰਮੇਸ਼ਰ ਨੂੰ ਧਿਆਈਏ ਜੋ ਸਾਡਾ ਸਦਾ ਦਾ ਸਹਾਈ ਹੈ।
ਤੁਮਰੀ ਟੇਕ ਪੂਰੈ ਮੇਰੇ ਸਤਿਗੁਰ, ਮਨ ਸਰਨ ਤੁਮਾਰੈ ਪਰੀ। ਅਚੇਤ ਇਆਨੇ ਬਾਰਕ ਨਾਨਕ, ਹਮ ਤੁਮ ਰਾਖੋ ਧਾਰ ਕਰੀ। ਕਹਿੰਦੇ ਹੇ ਸਤਿਗੁਰ ਜੀ, ਅਸੀਂ ਤੁਹਾਡੀ ਹੀ ਟੇਕ ਤੱਕੀ ਹੈ, ਤੁਹਾਡਾ ਹੀ ਆਸਰਾ ਤੱਕਿਆ ਹੈ, ਤੁਹਾਡੀ ਸ਼ਰਨ ਵਿੱਚ ਆਏ ਹਾਂ, ਤੁਹਾਡੇ ਅਣਜਾਣ ਬਾਰਕ ਆਂ। ਨਾਨਕ ਜੀ ਕਹਿੰਦੇ ਤੁਸੀਂ ਸਾਡੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਤੁਸੀਂ ਹੀ ਸੰਸਾਰ ਸਾਗਰ ਤੋਂ ਸਾਨੂੰ ਪਾਰ ਲਾਉਣਾ ਹੈ। ਕਹਿੰਦੇ ਗੂਜਰੀ ਮਹੱਲਾ ਪੰਜਵਾਂ। ਤੂੰ ਦਾਤਾ ਜੀਆਂ ਸਭਨਾ ਕਾ, ਬਸੋ ਮੇਰੇ ਮਨ ਮਾਹੀ। ਚਰਨ ਕਮਲ ਰਿਦ ਮਾਹੇ ਸਮਾਏ, ਤਹ ਭਰਮ ਅੰਧੇਰਾ ਨਾਹੀ। ਠਾਕੁਰ ਜਾ ਸਿਮਰਾਂ ਤੂੰ ਤਾਹੀ, ਕਰ ਕਿਰਪਾ ਸਰਬ ਪ੍ਰਤਪਾਲਕ, ਪ੍ਰਭ ਕੋ ਸਦਾ ਸਲਾਹੀ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੂੰ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਤੂੰ ਸਭਨਾਂ ਦਾ ਦਾਤਾ ਹੈ। ਕਹਿੰਦੇ ਮੇਰੇ ਮਨ ਦੇ ਵਿੱਚ ਵੀ ਤੁਸੀਂ ਬਸੋ ਪਰਮੇਸ਼ਰ ਜੀ। ਕਹਿੰਦੇ ਕਹਿੰਦੇ ਤੁਹਾਡੇ ਚਰਨ ਕਮਲਾਂ ਦਾ ਆਸਰਾ ਮੈਂ ਸਦਾ ਹੀ ਤੱਕਿਆ ਹੈ, ਮੇਰੇ ਹਿਰਦੇ ਵਿੱਚ ਤੁਹਾਡੇ ਚਰਨ ਕਮਲਾਂ ਲਈ ਬਹੁਤ ਪ੍ਰੇਮ ਹੈ। ਕਹਿੰਦੇ ਜਿਸ ਹਿਰਦੇ ਵਿੱਚ ਵੀ ਤੁਹਾਡੇ ਚਰਨ ਕਮਲਾਂ ਲਈ ਪ੍ਰੇਮ ਵਸ ਜਾਂਦਾ, ਉੱਥੇ ਫਿਰ ਕੋਈ ਮਾਇਆ ਦਾ ਭਰਮ ਨਹੀਂ ਰਹਿੰਦਾ, ਅਗਿਆਨਤਾ ਦਾ ਅੰਧੇਰਾ ਨਹੀਂ ਰਹਿੰਦਾ। ਕਹਿੰਦੇ ਪਰਮੇਸ਼ਰ ਜੀ, ਜਿੱਥੇ ਵੀ ਤੈਨੂੰ ਧਿਆਈਏ, ਜਿੱਥੇ ਵੀ ਤੈਨੂੰ ਯਾਦ ਕਰੀਏ, ਤੂੰ ਉੱਥੇ ਹੀ ਵਿਆਪਕ ਹੈ। ਕਹਿੰਦੇ ਹੇ ਸਰਬ ਜੀਵਾਂ ਦੀ ਪ੍ਰਤਪਾਲਨਾ ਕਰਨ ਵਾਲੇ ਪਰਮੇਸ਼ਰ ਜੀ, ਕਿਰਪਾ ਕਰੋ ਕਿ ਅਸੀਂ ਤੁਹਾਡਾ ਨਾਮ ਸਦਾ ਹੀ ਧਿਆਉਂਦੇ ਰਹੀਏ। ਸਾਸ ਸਾਸ ਤੇਰਾ ਨਾਮ ਸਮਾਰੋ, ਤੁਮ ਹੀ ਕੋ ਪ੍ਰਭ ਆਹੀ। ਨਾਨਕ ਟੇਕ ਭਈ ਕਰਤੇ ਕੀ, ਹੋਰ ਆਸ ਬਿਡਾਣੀ ਲਾਹੀ। ਕਹਿੰਦੇ ਹੇ ਪਰਮੇਸ਼ਰ ਜੀ, ਕਿਰਪਾ ਕਰੋ, ਕਹਿੰਦੇ ਹਰੇਕ ਸਾਹ ਦੇ ਨਾਲ ਤੁਹਾਡਾ ਨਾਮ ਧਿਆਉਂਦੇ ਰਹੀਏ ਤੇ ਤੁਹਾਡਾ ਹੀ ਆਸਰਾ ਤੱਕੀਏ। ਨਾਨਕ ਜੀ ਕਹਿੰਦੇ ਨੇ ਕਿ ਮੈਂ ਸਾਰੀਆਂ ਹੋਰ ਆਸਾਂ ਛੱਡ ਕੇ ਪਰਮੇਸ਼ਰ ਜੀ ਸਿਰਫ ਤੁਹਾਡਾ ਹੀ ਆਸਰਾ ਤੱਕਿਆ, ਕਿਉਂਕਿ ਤੁਹਾਡਾ ਆਸਰਾ ਸਦਾ ਦਾ ਸਹਾਈ ਹੈ। ਗੂਜਰੀ ਮਹੱਲਾ ਪੰਜਵਾਂ। ਕਰ ਕਿਰਪਾ ਆਪਣਾ ਦਰਸ ਦੀਜੈ, ਜਸ ਗਾਵੋ ਨਿਸ ਅਰ ਪੋਰ। ਕੇਸ ਸੰਗ ਦਾਸ ਪਗ ਚਾਰੋਂ, ਇਹੈ ਮਨੋਰਥ ਮੋਰ। ਠਾਕੁਰ ਤੁਝ ਬਿਨ ਬੀਆ ਨ ਹੋਰ, ਚਿਤ ਚਿਤਵੋ ਹਰ ਰਸਨ ਅਰਾਧੋ, ਨਿਰਖੋ ਤੁਮਰੀ ਓਰ। ਰਹਾਉ।
ਹਾਂਜੀ, ਸਤਿਗੁਰ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਸਾਡੇ ਤੇ ਇਸ ਤਰ੍ਹਾਂ ਦੀ ਕਿਰਪਾ ਕਰੋ ਕਿ ਦਿਨ ਰਾਤ ਤੁਹਾਡਾ ਜਸ ਗਾਵੀਏ, ਦਿਨ ਰਾਤ ਤੁਹਾਡੀ ਸਿਫਤ ਸਲਾਹ ਕਰੀਏ, ਤੁਹਾਡੇ ਦਾਸਾਂ ਦੀ ਸੇਵਾ ਇਸ ਤਰ੍ਹਾਂ ਕਰੀਏ ਇੰਨੀ ਨਿਮਰਤਾ ਵਿੱਚ ਕਿ ਉਹਨਾਂ ਦੇ ਪੈਰਾਂ ਦੀ ਧੂੜ ਬਣ ਕੇ ਰਹੀਏ। ਇਹ ਜੀਵਨ ਦਾ ਮਨੋਰਥ ਬਣ ਜਾਵੇ ਤੇਰੇ ਦਾਸਾਂ ਦੀ ਸੇਵਾ ਕਰਨਾ। ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਡੇ ਤੋਂ ਬਿਨਾਂ ਸਾਨੂੰ ਕਿਸੇ ਹੋਰ ਦਾ ਆਸਰਾ ਨਹੀਂ। ਕਹਿੰਦੇ ਹੇ ਪਰਮੇਸ਼ਰ ਜੀ, ਮੇਰੇ ਮਨ ਦੀ ਇੱਛਾ ਹੈ ਕਿ ਮੇਰੀ ਰਸਨਾ ਹਰ ਵਕਤ ਤੁਹਾਡਾ ਨਾਮ ਜਪੇ, ਹਮੇਸ਼ਾ ਤੁਹਾਡਾ ਹੀ ਅਸੀਂ ਆਸਰਾ ਤੱਕੀਏ, ਹੋਰ ਕਿਸੇ ਆਸਰੇ ਦੇ ਉੱਪਰ ਨਾ ਆਪਣਾ ਮਨ ਟਿਕਾਈਏ, ਸਿਰਫ ਤੁਹਾਡਾ ਹੀ ਆਸਰਾ। ਦਿਆਲ ਪੁਰਖ ਸਰਬ ਕੇ ਠਾਕੁਰ, ਬਿਨਉ ਕਰੋ ਕਰ ਜੋਰ। ਨਾਮ ਜਪੈ ਨਾਨਕ ਦਾਸ ਤੁਮਰੋ, ਉਦਰਸ ਆਖੀ ਫੋਰ। ਕਹਿੰਦੇ ਹੇ ਪਰਮੇਸ਼ਰ ਜੀ, ਦੋਨੇ ਹੱਥ ਜੋੜ ਕੇ ਬੇਨਤੀ ਆ, ਆਪਣੇ ਦਾਸ ਨਾਨਕ ਤੇ ਵੀ ਕਿਰਪਾ ਕਰੋ ਕਿ ਹਮੇਸ਼ਾ ਤੁਹਾਡਾ ਨਾਮ ਜਪੇ, ਕਿਉਂਕਿ ਤੁਹਾਡਾ ਨਾਮ ਜਪਣ ਦੇ ਨਾਲ ਅੱਖ ਫਰਕਣ ਜਿੰਨੇ ਸਮੇਂ ਦੇ ਵਿੱਚ ਜੀਵ ਦੀ ਵਿਕਾਰਾਂ ਤੋਂ, ਮਾਇਆ ਤੋਂ, ਆਵਾਗਮਨ ਤੋਂ ਖੁਲਾਸੀ ਹੋ ਜਾਂਦੀ ਆ। ਤੁਹਾਡੇ ਨਾਮ ਵਿੱਚ ਇੰਨੀ ਤਾਕਤ ਆ। ਗੂਜਰੀ ਮਹੱਲਾ ਪੰਜਵਾਂ। ਬ੍ਰਹਮ ਲੋਕ ਅਰ ਰੁਦਰ ਲੋਕ, ਆਈ ਇੰਦਰ ਲੋਕ ਤੇ ਧਾਏ। ਸਾਧ ਸੰਗਤ ਕੋ ਜੋਹਿ ਨ ਸਾਕੈ, ਮਲ ਮਲ ਧੋਵੈ ਪਾਏ। ਅਬ ਮੋਹਿ ਆਏ ਪਰਿਓ ਸਰਨਾਏ। ਗੋਹਜ ਪਾਵ ਕੋ ਬਹੁਤ ਪਰਜਾਰੈ, ਮੋਕੋ ਸਤਿਗੁਰ ਦਿਓ ਹੈ ਬਤਾਏ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਹੜੀ ਇਹ ਮਾਇਆ ਕਹਿੰਦੇ ਬ੍ਰਹਮ ਲੋਕ, ਸ਼ਿਵ ਲੋਕ, ਇੰਦਰ ਲੋਕ ਦੇ ਵਿੱਚ ਹਰ ਇੱਕ ਜਗ੍ਹਾ ਤੇ ਇਹਦਾ ਜ਼ੋਰ ਆ, ਕਹਿੰਦੇ ਬੜੇ ਜ਼ੋਰ ਵਾਲੀ ਮਾਇਆ ਹੈ। ਪਰ ਕਹਿੰਦੇ ਜਿਹੜਾ ਜੀਵ ਸਾਧ ਸੰਗਤ ਵਿੱਚ ਟਿਕ ਕੇ ਉਸ ਪਰਮੇਸ਼ਰ ਦਾ ਨਾਮ ਜਪਦਾ, ਉਹਨਾਂ ਦੇ ਕਹਿੰਦੇ ਪੈਰ ਮਲ ਮਲ ਧੋਂਦੀ ਆ ਮਾਇਆ। ਜਦੋਂ ਕਹਿੰਦੇ ਜੀਵ ਸਤਿਗੁਰ ਦੀ ਸ਼ਰਨ ਆ ਜਾਂਦਾ, ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ, ਫਿਰ ਸਤਿਗੁਰ ਜੀ ਦੱਸਦੇ ਨੇ ਕਿ ਜਿਹੜੀ ਇਹ ਤ੍ਰਿਸ਼ਨਾ ਦੀ ਅਗਨੀ ਆ, ਜਿਹੜੀ ਸੰਸਾਰ ਦੇ ਵਿੱਚ ਬੜੀ ਗੁੱਝੀ, ਬਹੁਤ ਗੁੱਝੀ ਕਹਿੰਦੇ ਬਲ ਰਹੀ ਹੈ ਤ੍ਰਿਸ਼ਨਾ ਦੀ ਅੱਗ, ਪਰ ਜੇ ਉਹ ਸਾਧ ਸੰਗਤ ਵਿੱਚ ਆ ਗਿਆ, ਪਰਮੇਸ਼ਰ ਦਾ ਨਾਮ ਜਪ ਲਿਆ, ਉਹਦਾ ਕੁਛ ਨਹੀਂ ਵਿਗਾੜ ਸਕਦੀ, ਨਾ ਮਾਇਆ ਨਾ ਤ੍ਰਿਸ਼ਨਾ।
ਸਿੱਧ ਸਾਧਿਕ ਅਰ ਜਖ ਕਿੰਨਰ, ਨਰ ਰਹੀ ਕੰਠ ਉਰ ਜਾਏ। ਜਨ ਨਾਨਕ ਅੰਗ ਕੀਆ ਪ੍ਰਭ ਕਰਤੈ, ਜਾ ਕੈ ਕੋਟ ਐਸੀ ਦਾਸਾਏ। ਕਹਿੰਦੇ ਜਿਹੜੀ ਇਹ ਮਾਇਆ ਹੈਗੀ ਆ, ਸਾਰੇ ਸਿੱਧਾਂ ਨੂੰ ਕਹਿੰਦੇ ਜਿਹੜੇ ਯੋਗ ਕਰ ਰਹੇ ਨੇ, ਅਜੇ ਭਗਤੀ ਕਰ ਰਹੇ ਨੇ ਜਾਂ ਜਿਹੜੇ ਪੁੱਜ ਗਏ ਨੇ ਕਹਿੰਦੇ, ਫਿਰ ਜਖ ਕਿੰਨਰ ਹੋਰ ਕਹਿੰਦੇ ਸਾਰਿਆਂ ਦੇ ਕਹਿੰਦੇ ਗਲ ਨੂੰ ਚਿੰਬੜੀ ਹੋਈ ਆ ਇਹ ਮਾਇਆ। ਪਰ ਨਾਨਕ ਜੀ ਕਹਿੰਦੇ ਨੇ ਵੀ ਜਿਸ ਜੀਵ ਨੇ ਉਸ ਪਰਮੇਸ਼ਰ ਦਾ ਨਾਮ ਜਪਿਆ, ਜਿਸ ਪਰਮੇਸ਼ਰ ਦੇ ਘਰ ਕਹਿੰਦੇ ਇਸ ਮਾਇਆ ਵਰਗੀਆਂ ਕਰੋੜਾਂ ਦਾਸੀਆਂ ਨੇ ਸੇਵਾ ਕਰਨ ਵਾਲੀਆਂ, ਮਾਇਆ ਸਿਰ ਤੇ ਨਹੀਂ ਬੈਠਦੀ, ਮਾਇਆ ਦਾਸੀ ਬਣੀ ਹੋਈ ਹੈ ਪਰਮੇਸ਼ਰ ਦੇ ਘਰ, ਕਰੋੜਾਂ ਦਾਸੀਆਂ ਨੇ ਮਾਇਆ ਵਰਗੀਆਂ। ਕਹਿੰਦੇ ਉਸ ਪਰਮੇਸ਼ਰ ਦੇ ਜਿਹਨੇ ਨਾਮ ਜਪਿਆ, ਫਿਰ ਉਸ ਪਰਮੇਸ਼ਰ ਨੇ ਉਸ ਜੀਵ ਦਾ ਪੱਖ ਪੂਰਿਆ, ਉਹਦਾ ਮਾਇਆ ਕੁਛ ਨਹੀਂ ਵਿਗਾੜ ਸਕਦੀ। ਗੂਜਰੀ ਮਹੱਲਾ ਪੰਜਵਾਂ। ਅਪਜਸ ਮਿਟੈ ਹੋਵੈ ਜਗ ਕੀਰਤ, ਦਰਗਹਿ ਬੈਸਣ ਪਾਈਐ। ਜਮ ਕੀ ਤਰਾਸ ਨਾਸ ਹੋਏ ਖਿਨ ਮਹਿ, ਸੁਖ ਆਨੰਦ ਸੇਤੀ ਘਰ ਜਾਈਐ। ਜਾ ਤੇ ਘਾਲ ਨ ਬਿਰਥੀ ਜਾਈਐ। ਆਠ ਪਹਿਰ ਸਿਮਰੋ ਪ੍ਰਭ ਆਪਣਾ, ਮਨ ਤਨ ਸਦਾ ਧਿਆਈਐ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੂੰ ਕਹਿੰਦੇ ਪਹਿਲਾਂ ਨਿਰਾਦਰੀ ਮਿਲਦੀ ਸੀਗੀ, ਪਰ ਜਦੋਂ ਉਹ ਜੀਵ ਪਰਮੇਸ਼ਰ ਦਾ ਨਾਮ ਜਪਦਾ, ਸਾਰਾ ਜੱਗ ਉਹਦੀ ਸੋਭਾ ਕਰਦਾ ਤੇ ਉਸ ਜੀਵ ਨੂੰ ਦਰਗਾਹ ਦੇ ਵਿੱਚ ਪਰਮਾਤਮਾ ਦੇ ਘਰ ਪ੍ਰਵਾਨਗੀ ਮਿਲਦੀ ਆ। ਉਹਦਾ ਕਹਿੰਦੇ ਜਿਹੜਾ ਮੌਤ ਦਾ ਡਰ ਆ ਉਹ ਇੱਕ ਪਲ ਵਿੱਚ ਖਤਮ ਹੋ ਜਾਂਦਾ ਜਦੋਂ ਜੀਵ ਪਰਮੇਸ਼ਰ ਦਾ ਨਾਮ ਜਪਦਾ ਤੇ ਉਹਨੂੰ ਬਹੁਤ ਹੀ ਆਨੰਦ ਮਿਲਦਾ। ਕਹਿੰਦੇ ਉਹ ਇਸ ਤਰ੍ਹਾਂ ਆਨੰਦ ਵਿੱਚ ਆਪਣੇ ਨਿੱਜ ਦੇ ਘਰ ਵਿੱਚ ਟਿਕ ਜਾਂਦਾ। ਕਹਿੰਦੇ ਉਹ ਪਰਮੇਸ਼ਰ ਜੋ ਜੀਵ ਦੀ ਘਾਲਣਾ ਘਾਲੀ ਹੋਈ ਕੀਤੀ ਹੋਈ ਭਗਤੀ ਨੂੰ ਬਿਰਥੀ ਨਹੀਂ ਜਾਣ ਦਿੰਦਾ। ਕਹਿੰਦੇ ਔਰ ਅੱਠੇ ਪਹਿਰ ਉਸ ਪਰਮਾਤਮਾ ਦਾ ਨਾਮ ਆਪਣੇ ਮਨੋਂ ਆਪਣੇ ਤਨੋਂ ਕਰਕੇ ਧਿਆਉਣਾ ਚਾਹੀਦਾ। ਆਪਣੇ ਮਨ ਅਤੇ ਹਿਰਦੇ ਕਰਕੇ ਉਸ ਪਰਮੇਸ਼ਰ ਦਾ ਨਾਮ ਅੱਠੇ ਪਹਿਰ ਧਿਆਈਏ, ਜੋ ਸਾਡੀ ਇਹ ਘਾਲਣਾ ਨੂੰ ਬਿਰਥੀ ਨਹੀਂ ਜਾਣ ਦਿੰਦਾ। ਮੋਹਿ ਸਰਨ ਦੀਨ ਦੁਖ ਭੰਜਨ, ਤੂੰ ਦੇਹ ਸੋਈ ਪ੍ਰਭ ਪਾਈਐ। ਚਰਨ ਕਮਲ ਨਾਨਕ ਰੰਗ ਰਾਤੇ, ਹਰ ਦਾਸੈ ਪੈ ਪੈਜ ਰਖਾਈਐ। ਚਰਨ ਕਮਲ ਨਾਨਕ ਰੰਗ ਰਾਤੇ, ਹਰ ਦਾਸੈ ਪੈਜ ਰਖਾਈਐ।
ਕਹਿੰਦੇ ਹੇ ਪਰਮੇਸ਼ਰ ਜੀ, ਹੇ ਸਾਡੇ ਦੁੱਖਾਂ ਨੂੰ ਖਤਮ ਕਰਨ ਵਾਲੇ ਪਰਮੇਸ਼ਰ ਜੀ, ਸਾਡੇ ਗਰੀਬਾਂ ਦੇ ਸਿਰ ਦੇ ਸਾਈਂ ਜੀ, ਅਸੀਂ ਤੁਹਾਡੀ ਸ਼ਰਨ ਆਏ ਹਾਂ। ਕਹਿੰਦੇ ਜੋ ਦਾਤਾਂ ਤੁਸੀਂ ਸਾਨੂੰ ਦਿੰਦੇ ਹੋ, ਅਸੀਂ ਉਹੀ ਪ੍ਰਾਪਤ ਕਰ ਸਕਦੇ ਹਾਂ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੁਹਾਡੇ ਚਰਨਾਂ ਕਮਲਾਂ ਦੇ ਨਾਲ ਮੇਰਾ ਪ੍ਰੇਮ ਪੈ ਗਿਆ। ਕਹਿੰਦੇ ਕਹਿੰਦੇ ਤੁਸੀਂ ਆਪਣੇ ਦਾਸਾਂ ਦੀ ਪੈਜ ਇੱਜ਼ਤ ਆਪ ਰੱਖਦੇ ਹੋ। ਗੂਜਰੀ ਮਹੱਲਾ ਪੰਜਵਾਂ। ਬਿਸੰਬਰ ਜੀਅਨ ਕੋ ਦਾਤਾ, ਭਗਤ ਭਰੇ ਭੰਡਾਰ। ਜਾ ਕੀ ਸੇਵਾ ਨਿਫਲ ਨ ਹੋਵਤ, ਖਿਨ ਮੈਂ ਕਰੇ ਉਧਾਰ। ਮਨ ਮੇਰੇ ਚਰਨ ਕਮਲ ਸੰਗ ਰਾਚ, ਸਗਲ ਜੀ ਕਾ ਕੋ ਸਗਲ ਜੀ ਜਾ ਕੋ ਆਰਾਧੈ, ਤਾਹੂ ਕੋ ਤੂੰ ਜਾਚ। ਮਨ ਮੇਰੇ ਚਰਨ ਕਮਲ ਸੰਗ ਰਾਚ, ਸਗਲ ਜੀ ਜਾ ਕੋ ਆਰਾਧੈ, ਤਾਹੂ ਕੋ ਤੂੰ ਜਾਚ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਉਹ ਪਰਮੇਸ਼ਰ ਜੋ ਸਾਡੀ ਸਾਰਿਆਂ ਦੀ ਪਾਲਣ ਕਰਨ ਵਾਲਾ ਹੈ, ਜੋ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਭਗਤੀ ਦੇ ਨਾਲ ਉਹਦੇ ਭੰਡਾਰੇ ਭਰੇ ਪਏ ਨੇ, ਅਮੁੱਕ ਨੇ, ਕਦੇ ਖਤਮ ਨਹੀਂ ਹੋਣ ਵਾਲੇ। ਕਹਿੰਦੇ ਜਿਹਦੀ ਸੇਵਾ ਕੀਤੀ ਕਦੇ ਕਹਿੰਦੇ ਵਿਅਰਥ ਨਹੀਂ ਜਾਂਦੀ, ਜੋ ਕਹਿੰਦੇ ਇੱਕ ਪਲ ਦੇ ਵਿੱਚ ਜੀਵ ਦਾ ਉਧਾਰ ਕਰ ਦਿੰਦਾ ਹੈ। ਕਹਿੰਦੇ ਹੇ ਮੇਰੇ ਮਨ, ਤੂੰ ਉਸ ਪਰਮੇਸ਼ਰ ਦੇ ਚਰਨ ਕਮਲਾਂ ਨਾਲ ਪ੍ਰੀਤ ਕਰ। ਉਹ ਪਰਮੇਸ਼ਰ ਜਿਹਨੂੰ ਕਹਿੰਦੇ ਸਾਰੇ ਸ੍ਰਿਸ਼ਟੀ ਦੇ ਜੀ ਜਪਦੇ ਨੇ, ਜਿਹਦੀ ਆਰਾਧਨਾ ਕਰਦੇ ਨੇ, ਜਿਹਦੇ ਤੋਂ ਮੰਗਦੇ ਨੇ, ਤੂੰ ਵੀ ਉਹਦੇ ਤੋਂ ਹੀ ਮੰਗ, ਤੂੰ ਵੀ ਉਹਦੀ ਉਹ ਆਰਾਧਨਾ ਕਰ, ਉਸ ਪਰਮੇਸ਼ਰ ਦੀ, ਹੋਰ ਕਿਸੇ ਦੀ ਨਹੀਂ। ਨਾਨਕ ਸਰਣ ਤੁਮਾਰੀ ਕਰਤੇ, ਤੂੰ ਪ੍ਰਭ ਪ੍ਰਾਨ ਆਧਾਰ। ਹੋ ਸਹਾਈ ਜਿਸ ਤੂੰ ਰਾਖੇ, ਤਿਸ ਕਹਾ ਕਰੇ ਸੰਸਾਰ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਨਾਨਕ ਵੀ ਤੁਹਾਡੀ ਸ਼ਰਨ ਆਇਆ ਹੈ। ਕਹਿੰਦੇ ਮੇਰੇ ਪ੍ਰਾਣਾਂ ਦੀ ਆਸਰਾ ਜਿੰਦ ਤੁਸੀਂ ਹੋ ਪਰਮੇਸ਼ਰ ਜੀ। ਹੇ ਪਰਮੇਸ਼ਰ ਜੀ, ਕਹਿੰਦੇ ਸਾਡੇ ਤੁਸੀਂ ਸਹਾਈ ਬਣੋ। ਜਿਸ ਦੇ ਤੁਸੀਂ ਸਹਾਈ ਬਣ ਜਾਂਦੇ ਹੋ, ਉਹਨਾਂ ਸੰਸਾਰ ਦੇ ਲੋਕ ਉਸ ਜੀਵ ਦਾ ਕੁਛ ਵੀ ਵਿਗਾੜ ਨਹੀਂ ਸਕਦੇ। ਜਿਸ ਦੀ ਰੱਖਿਆ ਪਰਮੇਸ਼ਰ ਆਪ ਕਰਦਾ, ਉਹਦਾ ਕੋਈ ਕੁਛ ਨਹੀਂ ਵਿਗਾੜ ਸਕਦਾ।
ਗੂਜਰੀ ਮਹੱਲਾ ਪੰਜਵਾਂ। ਜਨ ਕੀ ਪੈਜ ਸਵਾਰੀ ਆਪ, ਹਰ ਹਰ ਨਾਮ ਦਿਓ ਗੁਰ ਅਵਖਦ, ਉਤਰ ਗਇਓ ਸਭ ਤਾਪ। ਰਹਾਉ। ਕਹਿੰਦੇ ਆਪਣੇ ਸੇਵਕ ਦੀ ਪੈਜ ਪਰਮੇਸ਼ਰ ਆਪ ਰੱਖਦਾ ਹੈ, ਉਸ ਦੀ ਇੱਜ਼ਤ ਪਰਮੇਸ਼ਰ ਆਪ ਬਣਾਉਂਦਾ ਹੈ। ਕਹਿੰਦੇ ਜਿਸ ਵੀ ਜੀਵ ਨੂੰ ਗੁਰੂ ਨੇ ਪਰਮੇਸ਼ਰ ਦਾ ਨਾਮ, ਇਹ ਦਵਾਈ ਹੈ ਕਹਿੰਦੇ, ਇਹ ਦੇ ਦਿੱਤੀ, ਉਹਦੇ ਸਾਰੇ ਦੁੱਖ ਕਲੇਸ਼ ਖਤਮ ਹੋ ਗਏ। ਪਰਮੇਸ਼ਰ ਦਾ ਨਾਮ ਸਾਰੇ ਦੁੱਖਾਂ ਦੀ ਦਵਾਈ ਆ, ਕਹਿੰਦੇ ਉਹਦੇ ਸਾਰੇ ਤਾਪ ਉਤਰ ਗਏ। ਹਰ ਗੋਬਿੰਦ ਰਖਿਓ ਪਰਮੇਸ਼ਰ ਆਪਣੀ ਕਿਰਪਾ ਧਾਰ, ਮਿਟੀ ਬਿਆਦ ਸਰਬ ਸੁਖ ਹੋਏ, ਹਰ ਗੁਣ ਸਦਾ ਵਿਚਾਰ। ਅੰਗੀਕਾਰ ਕੀਓ ਮੇਰੇ ਕਰਤੈ, ਗੁਰ ਪੂਰੇ ਕੀ ਵਡਿਆਈ। ਅਬਚਲ ਨੀਵ ਧਰੀ ਗੁਰ ਨਾਨਕ, ਨਿਤ ਨਿਤ ਚੜੈ ਸਵਾਈ। ਅੰਗੀਕਾਰ ਕੀਓ ਮੇਰੇ ਕਰਤੈ, ਗੁਰ ਪੂਰੇ ਕੀ ਵਡਿਆਈ। ਅਬਚਲ ਨੀਵ ਧਰੀ ਗੁਰ ਨਾਨਕ, ਨਿਤ ਨਿਤ ਚੜੈ ਸਵਾਈ। ਹਾਂਜੀ, ਕਹਿੰਦੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਚੇਚਕ ਦੀ ਰੋਗ ਨੇ ਕਹਿੰਦੇ ਹੋਇਆ ਤਾਂ ਉਦੋਂ ਕਹਿੰਦੇ ਪਰਮੇਸ਼ਰ ਦਾ ਨਾਮ ਜਪਿਆ ਸੀ। ਫਿਰ ਪਰਮੇਸ਼ਰ ਨੇ ਕਹਿੰਦੇ ਕਿਰਪਾ ਕਰਕੇ ਬਾਲਕ ਹਰਗੋਬਿੰਦ ਦਾ ਇਸ ਚੇਚਕ ਤੋਂ ਬਚਾਅ ਕੀਤਾ। ਕਹਿੰਦੇ ਇਹ ਚੇਚਕ ਦਾ ਰੋਗ, ਹੋਰ ਸਾਰੇ ਦੁੱਖ ਕਹਿੰਦੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਨਾਲ, ਉਹਦਾ ਨਾਮ ਜਪਣ ਨਾਲ, ਉਹਦੇ ਗੁਣ ਗਾਇਨ ਕਰਨ ਨਾਲ ਦੂਰ ਹੋਏ। ਕਹਿੰਦੇ ਜਿਸ ਵੀ ਸੇਵਕ ਦਾ ਪੱਖ ਪਰਮੇਸ਼ਰ ਪੂਰਦਾ ਹੈ, ਉਹ ਕਹਿੰਦੇ ਪੂਰੇ ਗੁਰੂ ਦੀ ਵਡਿਆਈ ਦੀ ਬਰਕਤ ਨਾਲ। ਜਦੋਂ ਜੀਵ ਗੁਰੂ ਦੀ ਸ਼ਰਨ ਜਾਂਦਾ ਹੈ ਤਾਂ ਗੁਰੂ ਦੀ ਸ਼ਰਨ ਦੀ ਬਰਕਤ ਦੇ ਨਾਲ ਪਰਮੇਸ਼ਰ ਉਸ ਸੇਵਕ ਦਾ ਅੰਗੀਕਾਰ ਬਣ ਜਾਂਦਾ ਹੈ। ਕਹਿੰਦੇ ਗੁਰੂ ਨਾਨਕ ਜੀ ਨੇ ਜੋ ਇਸ ਪਰਮੇਸ਼ਰ ਦਾ ਨਾਮ ਜਪਣ ਵਾਲੀ ਕਹਿੰਦੇ ਰੀਤ ਚਲਾਈ ਹੈ, ਕਹਿੰਦੇ ਇਹ ਰੀਤ ਪੱਕੀ ਬਣ ਗਈ ਹੈ। ਅਬਚਲ ਨੀਂਵ ਧਰੀ। ਗੁਰੂ ਨਾਨਕ ਪਾਤਸ਼ਾਹ ਨੇ ਜੋ ਕਹਿੰਦੇ ਨਾਮ ਸਿਮਰਨ ਦੀ ਪ੍ਰਥਾ ਚਲਾਈ ਹੈ, ਕਹਿੰਦੇ ਇਹ ਕਹਿੰਦੇ ਹੁਣ ਦਿਨ ਦੁੱਗਣੀ ਰਾਤ ਚੌਗਣੀ ਨਾਮ ਸਿਮਰਨ ਦੀ ਕਹਿੰਦੇ ਇਹ ਜਿਹੜੀ ਹੈਗੀ ਆ ਇਹ ਰੀਤ ਵੱਧਦੀ ਜਾ ਰਹੀ ਹੈ। ਕਹਿੰਦੇ ਕਦੇ ਨਾ ਖਤਮ ਹੋਣ ਵਾਲੀ ਅਬਚਲ ਪੱਕੀ ਨੀਂਹ ਹੈ ਕਹਿੰਦੇ ਇਹ ਨਾਮ ਸਿਮਰਨ ਦੀ। ਜਿਸ ਵੀ ਜੀਵ ਨੇ ਕਹਿੰਦੇ ਉਹਦਾ ਨਾਮ ਜਪਿਆ ਹੈ, ਉਹ ਇੱਥੋਂ ਤਰਿਆ ਹੈ, ਇਸ ਭਵਜਲ ਤੋਂ, ਸਾਗਰ ਤੋਂ, ਦੁੱਖਾਂ ਤੋਂ, ਕਲੇਸ਼ਾਂ ਤੋਂ। ਬਸ ਉਹਦਾ ਨਾਮ ਜਪੀਏ ਆਪਾਂ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।